ਡਾਕਟਰ ਮਹਿਤਾਬ ਸਿੰਘ IPS, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਜੀ ਦੇ ਦਿਸ਼ਾ ਨਿਰਦੇਸ਼ ਅਤੇ ਸ਼੍ਰੀ ਸ਼ਾਮ ਸੁੰਦਰ ਸ਼ਰਮਾ ਜੀ, DSP sub division ਬਲਾਚੌਰ ਜੀ ਦੀ ਯੋਗ ਅਗਵਾਈ ਹੇਠ ਸਾਡੇ ਥਾਣਾ ਦੇ ਏਰੀਏ ਵਿੱਚ ਹਰ ਰੋਜ਼ ਜਿਹੜੀ ਆ ਉਹ ਪੈਟਰੋਲਿੰਗ ਅਤੇ ਨਾਕਾਬੰਦੀ ਕੀਤੀ ਜਾਂਦੀ ਹੈ। ਕੱਲ੍ਹ ਸ਼ਾਮ ਸਾਡੀ ਇਸੇ ਪੈਟਰੋਲਿੰਗ ਜਿਹੜੀ ਆ, ਇੱਕ ਤਾਂ 26 ਜਨਵਰੀ ਦੇ ਮੱਦੇਨਜ਼ਰ ਅਫਸਰਾਂ ਵਾਲਾ ਵੱਲੋਂ ਹੁਕਮ ਸੀ ਕਿ ਭੈੜੇ ਪੁਰਸ਼ਾਂ ਅਤੇ ਇਸ ਤਰ੍ਹਾਂ ਦੇ ਜਿਹੜੇ ਆ ਵਿਅਕਤੀਆਂ ਦੇ ਖਿਲਾਫ ਨਜ਼ਰ ਵਧਾਈ ਜਾਵੇ ਤੇ ਇਹਨਾਂ ਦੀ ਚੈਕਿੰਗ ਕੀਤੀ ਜਾਵੇ। ਤੇ ਇਸੇ ਦੌਰਾਨ ਸਾਡੇ ASI Subhash ਚੰਦ ਥਾਣਾ ਤੋਂ ਪੁਲਿਸ ਪਾਰਟੀ ਸਮੇਤ ਕੰਗਣਾ ਪੁਲ ਸਾਈਡ ਜਾ ਰਹੇ ਸੀ, ਜਿੱਥੇ ਸ਼ਾਮ ਸਮੇਂ ਇਹਨਾਂ ਦੇ ਸਾਹਮਣੇ ਇਹਨਾਂ ਨੇ ਜਦੋਂ ਇਹ ਸ਼ਨੀ ਮੰਦਿਰ ਦੇ ਲਾਗੇ ਪਹੁੰਚੇ ਆ ਤੇ ਉੱਥੇ ਇਹਨਾਂ ਨੂੰ ਇੱਕ ਨੌਜਵਾਨ ਲੜਕਾ ਜਿਹੜਾ ਆ ਉਹ ਥੋੜ੍ਹਾ ਐਡਿਕਟਡ ਟਾਈਪ ਲੱਗਾ ਤੇ ਉਹ ਇਹਨਾਂ ਨੂੰ ਦੇਖ ਕੇ ਉਹਨਾਂ ਨੇ ਕੁਝ ਆਪਣੇ ਹੱਥ 'ਚ ਫੜਿਆ ਲਿਫਾਫਾ ਜਿਹੜਾ ਸੀਗਾ ਜੇਬ 'ਚੋਂ ਕੱਢ ਕੇ ਉਹ ਸੁੱਟਿਆ ਤੇ ਜਿਹਦੇ ਵਿੱਚੋਂ ਨਸ਼ੀਲੀਆਂ ਗੋਲੀਆਂ ਜਿਹੜੀਆਂ ਉਹ ਖਿਲਰ ਗਈਆਂ ਤੇ ਜਿਹਨੂੰ ਉਹਨਾਂ ਨੇ ਕਾਬੂ ਕੀਤਾ ਤੇ ਉਹਦਾ ਨਾਂ ਪਤਾ ਪੁੱਛਿਆ, ਜਿਸ ਨੇ ਆਪਣਾ ਨਾਂ ਜਤਿੰਦਰ ਕੁਮਾਰ ਉਰਫ ਜਤਨ, ਪੁੱਤਰ ਸੁਰਿੰਦਰਪਾਲ, ਵਾਸੀ ਜੋਗੇਵਾਲ ਤੇ ਥਾਣਾ ਸਦਰ ਬਲਾਚੌਰ ਦਾ ਰਹਿਣ ਵਾਲਾ ਹੈ। ਤੇ ਇਹਦੀ ਬਕਾਇਦਾ ਇਹਦੀ ਪੁੱਛਗਿੱਛ ਕੀਤੀ ਤੇ ਇਸ ਕੋਲੋਂ ਜਿਹੜਾ ਸੁੱਟੇ ਹੋਇਆ ਲਿਫਾਫਾ, ਉਹਦੇ ਵਿੱਚੋਂ 40 ਗੋਲੀਆਂ ਜਿਹੜੀਆਂ ਉਹ ਐਲਪਰਾਜ਼ੋਲਮ ਦੀਆਂ ਬਰਾਮਦ ਹੋਈਆਂ ਸੀ।
ਕੀ ਇਸ ਦੇ ਖਿਲਾਫ ਪਹਿਲਾਂ ਵੀ ਕੋਈ ਮਾਮਲਾ ਹੈਗਾ ਕੋਈ?
ਇਹਦੇ ਖਿਲਾਫ ਰਿਕਾਰਡ ਚੈੱਕ ਕਰ ਰਹੇ ਹਾਂ, ਸਦਰ ਬਲਾਚੌਰ ਦਾ ਹੈਗਾ, ਪਰ ਫਿਲਹਾਲ ਸਾਡੇ ਇਸ ਤਰ੍ਹਾਂ ਦਾ ਕੋਈ ਸਾਹਮਣੇ ਨਹੀਂ ਆਈ ਗੱਲ ਕੋਈ, ਇਹਦੀ ਪ੍ਰੈਸ ID ਵਗੈਰਾ ਜਾਂ ਕੋਈ ਨਹੀਂ ਬਣੀ ਹਾਲੇ।